Brar dairyfarm 5620 ਤੇ ਸਵਾਗਤ ਕਰਦੇ ਹਾਂ। ਲੈ ਕੇ ਆਏ ਤੁਹਾਡੇ ਲਈ ਲੋਹੇ ਦੇ ਗੇਟ ਵਿਕਾਊ ਆ, ਫੁੱਲ ਹੈਵੀ ਗੇਟ ਆ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਫੁੱਲ ਹੈਵੀ ਗੇਟ ਆ, 11 ਫੁੱਟ ਚੌੜਾਈ ਆ, 8 ਫੁੱਟ ਗੇਟ ਦੀ ਲੰਬਾਈ ਆ। ਪੂਰਾ ਹੈਵੀ ਗੇਟ ਆ, 3-4 ਕੁਆਂਟਲ ਵਜਨ ਹੋਊਗਾ। ਤੇ ਜੇ ਕਿਸੇ ਨੇ ਲੈਣਾ ਹੋਵੇ ਇਹ ਗੇਟ, ਤੋਲ ਕੇ 50 ਰੁਪਏ ਦੇ ਹਿਸਾਬ ਨਾਲ ਇਹ ਤੁਹਾਨੂੰ ਗੇਟ ਮਿਲ ਜੂਗਾ। ਪੂਰੀ ਅਜੇ ਗਲੋਂ ਗੁੱਲੋਂ ਵੀ ਐਂ ਬਚੇ ਆ, ਮਾੜੇ ਮੋਟੇ ਗਲੇ ਕਿਤੋਂ ਕਿਤੋਂ, ਉਂਝ ਵਧੀਆ ਐ, ਪੂਰੇ ਵਧੀਆ ਗੇਟ ਆ। ਤੇ ਉੱਪਰ ਜੰਗਲਾ ਲੱਗਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਤੇ ਫਰੰਟ ਸਾਈਡ ਇੱਧਰ ਦੀ ਵੇਖ ਸਕਦੇ ਹੋ, ਸ਼ੋਅ ਵਾਲੇ ਗੇਟ ਆ। ਇੱਧਰ ਹਨੇਰਾ ਵਾ ਜਾਂ ਨਜ਼ਰ ਨਹੀਂ ਆਉਂਦੇ, ਪਾਸਾ ਪਲਟਣ ਵਾਲਾ। ਉੱਪਰਲੀ ਸਾਈਡ ਇਹਦੇ ਓਟ ਬਣੀ ਹੋਈ ਆ ਤੇ ਜੰਗਲਾ ਜੁੰਗਲਾ ਲੱਗਿਆ, ਫੁੱਲ ਹੈਵੀ ਗੇਟ ਆ। ਜੇ ਕਿਸੇ ਨੂੰ ਲੋੜ ਹੋਵੇ, 50 ਰੁਪਏ ਕਿਲੋ ਦੇ ਹਿਸਾਬ ਨਾਲ ਸੰਪਰਕ ਕਰ ਸਕਦੇ ਆ। ਆਪਾਂ ਨੰਬਰ ਲਿਖ ਦਿੰਨੇ ਆ ਕੈਪਸ਼ਨ 'ਚ। ਤੇ ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇਦਾਂ ਦੀਆਂ ਵੀਡੀਓ ਆਪਾਂ ਪਾਉਂਦੇ ਰਹੀਏ।